ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਯਸਾਯਾਹ ਦਾ ਸੋਲ੍ਹਵਾਂ ਅਧਿਆਇ, ਮੋਆਬ ਦੀ ਦੁਰਦਸ਼ਾ। ਪਹਿਲੀ ਆਇਤ। ਦੇਸ਼ ਦੇ ਹਾਕਮ ਲਈ ਸਿਲਾ ਤੋਂ ਉਜਾੜ ਥਾਣੀ ਸਿਯੋਨ ਦੀ ਧੀ ਦੇ ਪਰਬਤ ਨੂੰ ਲੇਲੇ ਘੱਲੋ। ਦੂਸਰੀ ਆਇਤ। ਜਿਵੇਂ ਆਵਾਰਾ ਪੰਛੀ ਅਤੇ ਘੁਸੇ ਹੋਏ ਬੋਟ ਹਨ, ਸੋ ਅਰਨੋਨ ਦੇ ਪੱਤਣਾਂ ਉੱਤੇ ਮੋਆਬ ਦੀਆਂ ਧੀਆਂ ਹੋਣਗੀਆਂ। ਤੀਸਰੀ ਆਇਤ। ਸਲਾਹ ਦਿਓ, ਇਨਸਾਫ਼ ਕਰੋ, ਆਪਣਾ ਪਰਛਾਵਾਂ ਦੁਪਹਿਰ ਦੇ ਵੇਲੇ ਰਾਤ ਵਾਂਝ ਬਣਾ, ਕੱਢਿਆਂ ਹੋਇਆਂ ਨੂੰ ਲੁਕਾ, ਭਗੌੜੇ ਨੂੰ ਨਾ ਫੜਾ। ਚੌਥੀ ਆਇਤ। ਮੇਰੇ ਕੱਢੇ ਹੋਇਆਂ ਨੂੰ ਆਪਣੇ ਵਿੱਚ ਟਿਕਾ ਲੈ, ਮੋਆਬ ਲਈ ਲੁਟੇਰੇ ਤੋਂ ਮੂੰਹ ਮੂੰਹੋਂ ਤੂੰ ਓਟ ਹੋ। ਜਦ ਜ਼ਾਲਮ ਮੁੱਕ ਗਿਆ, ਬਰਬਾਦੀ ਖ਼ਤਮ ਹੋ ਗਈ, ਮਿੱਧਣ ਵਾਲਾ ਦੇਸੋਂ ਬਸ ਹੋਏ। ਪੰਜਵੀਂ ਆਇਤ। ਤਦ ਇੱਕ ਸਿੰਘਾਸਨ ਦਇਆ ਨਾਲ ਕਾਇਮ ਹੋ ਜਾਵੇਗਾ ਅਤੇ ਉਹਦੇ ਉੱਤੇ ਦਾਊਦ ਦੇ ਤੰਬੂ ਵਿੱਚ ਸਚਾਈ ਨਾਲ ਉਹ ਬੈਠੇਗਾ, ਜਿਹੜਾ ਨਿਆਂ ਕਰਕੇ ਇਨਸਾਫ਼ ਚਾਹੇਗਾ ਅਤੇ ਧਰਮ ਨਾਲ ਕਾਹਲਾ ਹੋਵੇਗਾ। ਛੇਵੀਂ ਆਇਤ। ਅਸਾਂ ਮੋਆਬ ਦਾ ਹੰਕਾਰ ਸੁਣਿਆ ਕਿ ਉਹ ਅਤਿ ਹੰਕਾਰੀ ਹੈ, ਉਹਦਾ ਘਮੰਡ ਅਤੇ ਉਹਦਾ ਹੰਕਾਰ, ਉਹਦੀ ਤੁਦੀ, ਉਹਦੀਆਂ ਗੱਪਾਂ ਕੁਝ ਵੀ ਨਹੀਂ ਹਨ। ਸੱਤਵੀਂ ਆਇਤ। ਇਸ ਲਈ ਮੋਆਬ ਮੋਆਬ ਲਈ ਧਾਹਾਂ ਮਾਰੇਗਾ, ਹਰੇਕ ਧਾਹਾਂ ਮਾਰੇਗਾ। ਕੀਰ ਹਸਰਤ ਦੀ ਸੋਗੀ ਧੀਆਂ ਸੋਗੀ ਦੀਆਂ ਪਿੰਨੀਆਂ ਸੌਗੀ ਦੀਆਂ ਪਿੰਨੀਆਂ ਲਈ ਤੁਸੀਂ ਅੱਤ ਭੁੰਨੇ ਜਾ ਕੇ ਰੋਵੋਗੇ। ਅੱਠਵੀਂ ਆਇਤ। ਹਸ਼ਬੋਨ ਦੀਆਂ ਪੈਲੀਆਂ, ਸਿਬਮਾਹ ਦੀਆਂ ਬੇਲਾਂ ਸੁੱਕ ਗਈਆਂ, ਕੌਮਾਂ ਦੇ ਮਾਲਕਾਂ ਨੇ ਉਹਦੀਆਂ ਚੰਗੀਆਂ ਟਹਿਣੀਆਂ ਭੰਨ ਸੁੱਟੀਆਂ। ਉਹ ਅਜੇਰ ਤੀਕ ਅੱਪੜੀਆਂ, ਉਹ ਉਜਾੜ ਵਿੱਚ ਫੈਲਰ ਗਈਆਂ, ਉਹਦੀਆਂ ਧੀਆਂ ਉਹਦੀਆਂ ਸ਼ਾਖਾਂ ਖਿੱਲਰ ਗਈਆਂ, ਉਹ ਸਮੁੰਦਰੋਂ ਲੰਘ ਗਈਆਂ। ਨੌਵੀਂ ਆਇਤ। ਇਸ ਲਈ ਮੈਂ ਅਜੇਰ ਦੇ ਰੋਣ ਵਿੱਚ ਮਿਸਬਾਹ ਦੀ ਵੇਲ ਲਈ ਰੋਵਾਂਗਾ। ਹੇ ਹਸ਼ਬੋਨ ਅਤੇ ਐਲਾਲੇ, ਮੈਂ ਤੈਨੂੰ ਆਪਣੇ ਹੰਝੂਆਂ ਨਾਲ ਇਉਂ ਭਿਉਂ ਦਿਆਂਗਾ, ਕਿਉਂ ਜੋ ਤੇਰੀ ਗਰਮੀ ਦੇ ਫਲਾਂ ਉੱਤੇ ਅਤੇ ਤੇਰੀ ਫ਼ਸਲ ਉੱਤੇ ਹੁੱਲੜ ਪੈ ਗਿਆ। ਦਸਵੀਂ ਆਇਤ। ਆਨੰਦ ਅਤੇ ਖੁਸ਼ੀ ਫਲਦਾਰ ਪੈਲੀ ਵਿੱਚ ਵਿੱਚੋਂ ਲੈ ਲਈ ਗਈ, ਅੰਗੂਰੀ ਬਾਗਾਂ ਵਿੱਚ ਨਾ ਜੈਕਾਰੇ ਨਾ ਲਲਕਾਰੇ ਹੋਣਗੇ, ਕੋਈ ਲਤਾੜਨ ਵਾਲਾ ਚੁਬਚਿਆਂ ਵਿੱਚ ਰਸ ਨਹੀਂ ਲਤਾੜੇਗਾ, ਮੈਂ ਲਤਾੜੂਆਂ ਦਾ ਸ਼ਬਦ ਬੰਦ ਕਰ ਛੱਡਿਆ ਹੈ। ਗਿਆਰ੍ਹਵੀਂ ਆਇਤ। ਇਸ ਲਈ ਮੇਰਾ ਮਨ ਮੋਆਬ ਲਈ ਬਰਬਤ ਵਾਂਝ ਗੱਜਦਾ ਹੈ, ਮੇਰਾ ਦਿਲ ਕੀਰ ਹਸਰ ਲਈ ਵੀ। ਬਾਰ੍ਹਵੀਂ ਆਇਤ। ਇਉਂ ਹੋਵੇਗਾ ਜਦ ਮੋਆਬ ਹਾਜ਼ਰ ਹੋਵੇਗਾ, ਜਦ ਉਹ ਉੱਚੇ ਸਥਾਨ ਉੱਤੇ ਥੱਕ ਜਾਵੇਗਾ, ਤਾਂ ਉਹਦੀ ਪ੍ਰਾਰਥਨਾ ਲਈ ਆਪਣੇ ਪਵਿੱਤਰ ਸਥਾਨ ਨੂੰ ਆਵੇਗਾ, ਪਰ ਉਹ ਪਰਬਲ ਨਾ ਹੋਵੇਗਾ। ਤੇਰ੍ਹਵੀਂ ਆਇਤ। ਇਸ ਲਈ ਉਹ ਹੈ ਜਿਹੜਾ ਯਹੋਵਾਹ ਮੋਆਬ ਦੇ ਵਿਖੇ ਭੂਤਕਾਲ ਵਿੱਚ ਬੋਲਿਆ। ਚੌਦ੍ਹਵੀਂ ਆਇਤ। ਪਰ ਹੁਣ ਯਹੋਵਾ ਇਉਂ ਬੋਲਦਾ ਹੈ ਕਿ ਤਿੰਨਾਂ ਵਰ੍ਹਿਆਂ ਦੇ ਵਿੱਚ ਮਜ਼ਦੂਰ ਦਿਆਂ ਵਰ੍ਹਿਆਂ ਵਾਂਝ ਮੋਆਬ ਦਾ ਪ੍ਰਤਾਪ ਉਹਦੀ ਸਾਰੀ ਵੱਡੀ ਭੜਕ ਸਣੇ ਤੁੱਛ ਕੀਤਾ ਜਾਵੇਗਾ, ਬਕੀਆ ਬਹੁਤ ਥੋੜ੍ਹਾ ਅਤੇ ਨਿਕੰਮਾ ਹੋਵੇਗਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝਾ ਮਸੀਹ ਕੀ।